ਨਗਰ ਕੌਂਸਲ 'ਚ ਪਹੁੰਚੇ ਹੋ, ਈਓ ਸਾਹਿਬ ਨੂੰ ਮਿਲੇ ਹੋ, ਨਵੇਂ ਕਰ ਸਾਹਿਬ ਉਹਨਾਂ ਨੇ ਜਿਹੜਾ ਅਹੁਦਾ ਸੰਭਾਲਿਆ ਵਾ, ਕੀ ਕਿਹੜੀ ਕਿਹੜੀ ਉਸ ਮੁੱਦੇ ਲੈ ਕੇ ਆਏ?
ਸਾਨੂੰ ਪਤਾ ਲੱਗਿਆ ਜਦੋਂ ਈਓ ਸਾਹਿਬ ਦੀ ਦੂਜੇ ਦੀ ਬਦਲੀ ਹੋ ਗਈ ਸੀਗੀ ਤਾਂ ਇਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਪਰਸੋਂ, ਤੇ ਅਸੀਂ ਇਹਨਾਂ ਕੋਲ ਆਪਣੇ ਜਿਹੜਾ ਸਾਹਨੇਵਾਲ ਦੇ ਜਿਹੜਾ ਵਿਕਾਸ ਹੈਗਾ, ਉਹ ਜਿਹੜਾ ਬੜੀ ਧੀਮੀ ਨਾਲ ਚੱਲ ਰਿਹਾ ਸੀਗਾ, ਉਹ ਕਿਸੇ ਵੀ ਕਾਰਨ ਚੱਲ ਰਿਹਾ ਸੀਗਾ, ਉਹ ਤੋਂ ਸਾਰੇ ਜਾਣੀ ਜਾਣ ਹੈ। ਅਸੀਂ ਇਹਨਾਂ ਕੋਲ ਆਏ ਆ, ਇਹਨਾਂ ਦਾ ਸਵਾਗਤ ਕੀਤਾ, ਜੀ ਆਇਆਂ ਨੂੰ ਅਸੀਂ ਆਖਿਆ। ਤੇ ਅਸੀਂ ਇਹਨਾਂ ਦਾ ਪਿਛਲਾ ਕਾਰਜਕਾਲ ਦੇਖਿਆ ਕਿ ਜਦੋਂ ਪਿਛਲੀ ਵਾਰ ਇੱਥੇ ਸੀ ਕਿ ਇਹ ਬਹੁਤ ਵਧੀਆ ਵਿਕਾਸ ਦੀ ਰਫ਼ਤਾਰ ਤੇਜ਼ ਸੀਗੀ, ਵਧੀਆ ਕੰਮ ਕੀਤੇ ਨੇ। ਅਸੀਂ ਹੁਣ ਵੀ ਇਹਨਾਂ ਨੂੰ ਇਹੀ ਅਪੀਲ ਕੀਤੀ ਹੈ, ਜਿਹੜੇ ਵਿਕਾਸ ਨੇ ਰੁਕੇ ਹੋਏ ਨੇ, ਲੋਕਾਂ ਦੇ ਕੰਮ ਰੁਕੇ ਹੋਏ ਨੇ, ਹੋਰ NOC ਵਗੈਰਾ ਜੋ ਵੀ ਕੋਈ ਚੀਜ਼ਾਂ ਨੇ ਜਾਂ ਗਲੀਆਂ ਨਾਲੀਆਂ ਜਿਹੜੀ ਅੱਜ ਦਿੱਕਤ ਆ ਰਹੀ ਹੈ, ਡੇਹਲੋਂ ਰੋਡ ਤੇ ਤੁਹਾਨੂੰ ਦੇਖਿਆ ਹੋਣਾ ਪਾਣੀ ਦੀ ਬੜੀ ਦਿੱਕਤ ਆ ਰਹੀ ਸੀ ਕਿ ਹੌਦੀਆਂ ਦੀ ਆ। ਅਸੀਂ ਉਹ ਹੀ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਜਿਹੜਾ ਕੰਮ ਹੈਗਾ ਇਹਨੂੰ ਵੱਧ ਤੋਂ ਵੱਧ ਜਿੰਨੀ ਕੁ ਰਫ਼ਤਾਰ ਨਾਲ ਜ਼ਿਆਦਾ ਹੋ ਸਕੇ ਤਾਂ ਕਿ ਲੋਕਾਂ ਨੂੰ ਜਿਹੜੀ ਪਰੇਸ਼ਾਨੀਆਂ ਨੇ ਉਹ ਦੂਰ ਹੋ ਸਕੇ। ਫਿਰ ਸਾਨੂੰ ਈਓ ਸਾਹਿਬ ਨੇ ਇਹ ਸਾਨੂੰ ਦਿਲਾਸਾ ਦਿੱਤਾ ਕਿ ਤੁਸੀਂ ਬਿਲਕੁਲ ਟੈਨਸ਼ਨ ਨਾ ਲਓ, ਅਸੀਂ ਪਹਿਲੇ ਨਾਲੋਂ ਰਫ਼ਤਾਰ ਦੇ ਨਾਲ ਕੰਮ ਚੱਲੂਗਾ, ਵਿਕਾਸ ਦੇ ਵਿੱਚ ਸਾਰਾ ਵਧੀਆ ਤੇਜ਼ੀ ਨਾਲ ਰਫ਼ਤਾਰ ਹੋਊਗੀ, ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਊਗੀ।
ਹੋਰ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਵੀ ਗੱਲ ਕੀਤੀ ਗਈ ਹੈ? ਜਿਸ ਤਰ੍ਹਾਂ ਵਿਕਾਸ ਦੇ ਮੁੱਦਿਆਂ ਦੀ ਗੱਲ ਕੀਤੀ ਗਈ ਹੈ, ਕਾਫੀ ਜਿਹੜੇ ਸੀਵਰੇਜ ਨੂੰ ਪ੍ਰੋਬਲਮ ਸਮੱਸਿਆ ਵੀ ਦੇਖੀ।
ਸੀਵਰੇਜ ਦੀ ਪ੍ਰੋਬਲਮ ਸੀਗੀ ਆ, ਕਾਫੀ ਜਗ੍ਹਾ ਸੀਵਰੇਜ ਢੱਕਣ ਟੁੱਟੇ ਨੇ, ਬੰਦ ਨੇ। ਫਿਰ ਕੁਛ ਉਹ ਜਿਹੜੀ ਇੱਕ ਰਿਲਾਇੰਸ ਹੈਗੀ ਆ, ਉਹ ਤਾਰਾਂ ਪਾ ਜਾਂਦੀਆਂ ਨੇ, ਉਹ ਫਿਰ ਉਹਦੇ ਜਿਹੜੇ ਆਪਣੇ ਢੱਕਣ ਲਾਉਂਦੇ ਨੇ, ਉਹ ਪੱਕਾ ਨਹੀਂ ਕਰਦੇ, ਉਹਦੇ ਨਾਲ ਗਲੀਆਂ ਟੁੱਟਦੀਆਂ ਨੇ, ਲੋਕਾਂ ਨੂੰ ਪਰੇਸ਼ਾਨੀ ਉਹ ਆਉਂਦੀਆਂ ਨੇ। ਅਸੀਂ ਉਹਨਾਂ ਨਾਲ ਵੀ ਗੱਲ, ਉਹ ਵੀ ਗੱਲ ਰੱਖੀ ਹੈ ਇਹਨਾਂ ਸਾਹਮਣੇ, ਉਹ ਕਹਿੰਦੇ ਉਹਦਾ ਵੀ ਅਸੀਂ ਹੱਲ ਕਰਾਵਾਂਗੇ, ਉਹਦਾ ਵੀ ਬਹੁਤ ਜਲਦੀ ਤੋਂ ਹੀ ਹੱਲ ਕਰਾਵਾਂਗੇ।
ਅੱਜ ਨਗਰ ਕੌਂਸਲ 'ਚ ਆਏ ਹੋ ਜੀ, ਤਾਂ ਸਵਾਗਤ ਵੀ ਕੀਤਾ ਗਿਆ ਅੱਜ ਉਹਨਾਂ ਦਾ, ਧੰਨਵਾਦ ਵੀ ਕੀਤਾ ਗਿਆ, ਤੇ ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਸੀਗੇ?
ਅੱਜ ਅਸੀਂ ਈਓ ਸਾਹਿਬ ਨੂੰ ਮਿਲੇ ਹਾਂ, ਉਹਨਾਂ ਦਾ ਸਾਹਨੇਵਾਲ ਆਉਣ ਤੇ ਅਸੀਂ ਜੀ ਆਇਆਂ ਆਖਦੇ ਹਾਂ। ਬਾਕੀ ਜਿਹੜੇ ਗਲੀ ਮੁਹੱਲਿਆਂ ਦੇ ਕੰਮ ਨੇ ਜਾਂ ਰੋਡ ਦੇ ਕੰਮ ਨੇ, ਸੀਵਰੇਜ ਪੈਣ ਵਾਲੇ ਨੇ ਜਾਂ ਜਿੱਥੇ ਗਲੀਆਂ ਟੁੱਟੀਆਂ ਹੋਈਆਂ ਨੇ, ਪਾਣੀ ਬਲੋਕ ਜਾਂ ਸੀਵਰੇਜ ਦੀ ਸਮੱਸਿਆ ਆ ਰਹੀ ਆ, ਤਾਂ ਈਓ ਸਾਹਿਬ ਨੂੰ ਇਹ ਜਾਣੂ ਕਰਵਾਇਆ ਜੀ ਸਾਹਨੇਵਾਲ ਦੇ ਵਿੱਚ ਜਿਹੜਾ ਕੰਮ ਹੈਗਾ ਬਹੁਤ ਠੰਡਾ ਚੱਲ ਰਿਹਾ ਹੈਗਾ, ਵੀ ਤੇਜ਼ੀ ਨਹੀਂ ਆਈ, ਆ ਨਹੀਂ ਰਹੀ ਹੈ ਕੰਮ। ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਜਲਦੀ ਤੋਂ ਜਲਦੀ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਹੈਗੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਜੋ ਰੋਡ ਤੇ ਪਾਣੀ ਖੜ੍ਹਦਾ ਜਾਂ ਗਲੀ ਮੁਹੱਲਿਆਂ ਦੇ ਵਿੱਚ ਪਾਣੀ ਖੜ੍ਹਦਾ, ਜਿਹੜੀ ਸੀਵਰੇਜ ਸਾਫ਼ ਸਫਾਈ ਨਹੀਂ ਹੋ ਰਹੀ, ਉਹ ਕੰਮ ਪਹਿਲ ਦੇ ਆਧਾਰ ਤੇ ਕਰਾਓ ਅਤੇ ਲੋਕਾਂ ਦੇ ਜਿਹੜੇ ਮਕਾਨ ਬਣਾਉਣੇ ਨੇ ਜਾਂ NOCਆਂ ਦਾ ਹੈਗਾ ਜੋ ਵੀ ਇਸ਼ੂ, ਉਹ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਕਰਵਾਇਆ ਜਾਵੇ।
ਹੋਰ ਵੀ ਕੋਈ ਮੁੱਦੇ ਨੇ ਕੋਈ ਇਸ ਤਰ੍ਹਾਂ ਦੇ ਵਿਕਾਸ ਸੰਬੰਧੀ ਜਾਂ ਸਾਹਨੇਵਾਲ ਸੰਬੰਧੀ ਕੋਈ ਇਸ ਤਰ੍ਹਾਂ ਦੇ?
ਕਾਫੀ ਟਾਈਮ ਤੋਂ ਜੀ ਦੇਖੋ ਵਿਕਾਸ ਸਾਹਨੇਵਾਲ ਦੇ ਵਿੱਚ ਹੋਇਆ ਹੀ ਨਹੀਂ ਹੈਗਾ। ਸਾਡੀ ਹੁਣ ਪਹਿਲ ਦੇ ਆਧਾਰ ਤੇ ਹੀ ਉਹ ਸਾਨੂੰ ਬੇਨਤੀ ਹੈ ਵੀ ਗਲੀਆਂ, ਸੀਵਰੇਜ ਤੇ NOCਆਂ ਦਾ ਕੰਮ ਜਲਦ ਤੋਂ ਜਲਦ ਲੋਕਾਂ ਦਾ ਕਰਵਾਇਆ ਜਾਵੇ।